ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਮਨਦੀਪ ਸਿੰਘ ਚੰਡ। ਟਰੱਕਾਂ ਦੇ ਰਿਲੇਟਡ ਇੱਕ ਨਿਊਜ਼ ਨਿਕਲ ਕੇ ਸਾਹਮਣੇ ਆ ਰਹੀ ਹੈ। ਸੈਯਦ ਭਾਜੀ ਲਗਾਤਾਰ ਬੈਠੇ ਰਹਿੰਦੇ ਨੇ ਕਿ ਕਿਹੜੀ ਨਿਊਜ਼ ਕਦ ਆਈ ਹੈਗੀ ਆ ਤੇ ਕਦੋਂ BREAKING ਦਿੰਦੇ ਆ। ਇਹ ਜਿਹੜੀ ਬਾਜ ਵਾਲੀ ਅੱਖ ਹੈ, ਉਹ ਟਿਕਾ ਕੇ ਰੱਖਦੇ ਨੇ। ਸੈਯਦ ਭਾਜੀ ਮੈਨੂੰ ਆਫ ਦਾ ਵੇ ਦੱਸ ਰਹੇ ਸੀਗੇ ਕਿ ਜਿਹੜੇ ਵੀਰ ਸਾਡੇ ਆ, ਕਈ ਕੀ ਕਰਦੇ ਨੇ ਕਿ ਡੈਫ ਤੋਂ ਬੜੇ ਪਰੇਸ਼ਾਨ ਹੁੰਦੇ ਨੇ ਤੇ ਡੈਫ ਕਢਾ ਦਿੰਦੇ ਹੈਗੇ ਨੇ, ਤੇ ਜਿਹੜੇ ਵੀਰ ਡੈਫ ਕਢਾ ਦਿੰਦੇ ਨੇ, ਉਹਨਾਂ ਦੇ ਲਈ ਰਾਹਤ ਦੀ ਖਬਰ ਹੈਗੀ ਹੈ। ਕਿਸ ਤਰ੍ਹਾਂ ਰਾਹਤ ਦੀ ਖਬਰ ਹੈਗੀ ਆ ਔਰ ਕਿਹੜਾ ਬਿੱਲ ਪਾਸ ਹੋਇਆ ਹੈਗਾ, ਸੈਯਦ ਭਾਜੀ ਕੋਲ ਲੈਂਦੇ ਆਪਾਂ ਜ਼ਿਆਦਾ ਜਾਣਕਾਰੀ। ਸੈਯਦ ਭਾਜੀ, ਸਵਾਗਤ ਹੈ ਤੇ ਸਾਡੇ ਦਰਸ਼ਕਾਂ ਨੂੰ ਦਿਓ ਇਸ ਦੇ ਬਾਬਤ ਜ਼ਿਆਦਾ ਜਾਣਕਾਰੀ ਜੀ।
ਜੀ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਅਸਲਾਮ ਅਲੈਕੁਮ। ਇਹ ਬਿੱਲ ਪ੍ਰੈਜ਼ੈਂਟ ਹੋਇਆ ਹੈ, ਹਾਲੇ ਪਾਸ ਨਹੀਂ ਹੋਇਆ, ਪਰ ਬਹੁਤ ਵੱਡੀ ਗੱਲ ਆ। ਜਿਹੜਾ EPA ਹੈਗਾ, ਜਿਹੜੇ ਐਮਿਸ਼ਨ ਕੰਟਰੋਲ ਫੈਡਰਲ ਰੈਗੂਲੇਟ ਕਰਦੇ ਆ, ਉਹਨਾਂ ਦੇ ਸਮਝੋ ਉਹਨਾਂ ਦਾ ਜਿੰਨਾ ਵਰਕ ਹੋਇਆ ਸੀ, ਉਹਦੇ ਅਗੇਂਸਟ ਇਹ ਬਿੱਲ ਪ੍ਰੈਜ਼ੈਂਟ ਹੋਇਆ 15 ਅਕਤੂਬਰ ਨੂੰ, ਜਿਹੜੀ ਵੈਨਸਡੇ ਸੀਗੀ। ਤੇ ਇਹ ਪ੍ਰੈਜ਼ੈਂਟ ਹੋਇਆ ਜੀ, ਸੈਨੇਟਰ ਨੇ ਸਿੰਥੀਆ, ਉਹਨਾਂ ਨੇ ਪ੍ਰੈਜ਼ੈਂਟ ਕੀਤਾ ਹੈ। ਤੇ ਇਹਦੇ 'ਚ ਜਿਹੜਾ ਇਹ ਇਨੀਸ਼ੀਏਟ ਹੋਇਆ ਨਾ, ਇੱਕ ਮੁੰਡਾ ਸੀ ਆਪਣਾ ਟਰੋਏ ਲੇਕ ਵਾਇਓਮਿੰਗ ਦਾ, ਉਹਨੂੰ ਸਜ਼ਾ ਹੋਈ ਸੀ ਕਿ ਉਹ ਰਿਪੇਅਰਮੈਨ ਹੈਗਾ, ਰਿਪੇਅਰ ਕਰਦਾ, ਤੇ ਉਹਨੇ ਜਿਹੜਾ ਬਾਈਪਾਸ ਕੀਤਾ ਸੀ ਸਿਸਟਮ ਤੇ ਫੜਿਆ ਗਿਆ ਸੀ ਤੇ ਉਹਨੂੰ ਸਜ਼ਾ ਹੋਈ ਸੀ। ਉਹਦੇ ਕਰਕੇ ਜਿਹੜਾ ਪੂਰਾ ਬਿੱਲ, ਜਿਹੜਾ ਪੂਰਾ ਸਿਸਟਮ ਉਹਨਾਂ ਨੇ ਪਾਇਆ ਹੈ, ਉਹਦਾ ਕੋਰ ਇਸ਼ੂ ਇਹ ਨੇ ਕਿ ਉਹ ਕਹਿੰਦੇ ਨੇ ਜਿਹੜਾ EPA regulate ਕਰਦਾ ਨਾ, ਜਿਹੜੀ ਇਨਫੋਰਸਮੈਂਟ ਹੁੰਦੀ ਆ, ਉਹਦੇ ਤੇ ਬਹੁਤ ਜ਼ਿਆਦਾ ਮਨੀ ਜਾਇਆ ਹੁੰਦੀ ਆ। ਦੂਸਰੀ ਗੱਲ, ਉਹ ਕਹਿੰਦੇ ਇਹਨਾਂ ਦੀ ਲੋੜ ਨਹੀਂ ਹੈਗੀ ਕਿਉਂਕਿ ਛੋਟੇ ਬਿਜ਼ਨਸ ਤੇ ਉਹਨਾਂ ਤੇ ਪ੍ਰੈਸ਼ਰ ਬਹੁਤ ਆ। ਤੇ ਉਹਨਾਂ ਨੇ ਜਿਹੜਾ ਪ੍ਰੈਜੈਂਟੇਸ਼ਨ ਦਿੱਤੀ ਆ, ਉਹਨਾਂ ਨੇ ਕਿਹਾ ਜੀ ਬਿੱਲ 'ਚ ਜੇ ਪਾਸ ਹੋ ਜਾਂਦਾ ਹੈ, ਮੇਰੀ ਆਪਣੀ ਸਲਾਹ ਤੇ ਇਹ ਹੈਗੀ ਕਿ ਬਿੱਲ ਪਾਸ ਨਹੀਂ ਹੋਏਗਾ, ਕਿਉਂਕਿ ਜਿੰਨਾ ਵੀ ਐਮਿਸ਼ਨ ਕੰਟਰੋਲ ਦੇ ਸਾਰੀ ਕੰਪਨੀਆਂ ਨੇ ਜ਼ੋਰ ਲਾਇਆ, ਤੇ ਤੁਹਾਨੂੰ ਯਾਦ ਹੋਣਾ ਇੱਕ ਕੈਟ ਮੋਟਰ ਹੁੰਦੀ ਸੀ, ਬਹੁਤ ਟੌਪ ਦੀ ਮੋਟਰ ਹੁੰਦੀ ਸੀ, ਉਹ ਵੀ ਬਿਜ਼ਨਸ ਛੱਡ ਗਏ ਸੀ ਕਿਉਂਕਿ ਉਹ ਕਹਿੰਦੇ ਯਾਰ ਇਹ ਤੁਸੀਂ ਇਹਨਾਂ ਐਮਿਸ਼ਨ ਨੂੰ ਜਿਹੜਾ ਡੈਫ ਨੂੰ ਜਿਹੜਾ ਚੀਜ਼ਾਂ ਨੂੰ ਇੰਪਲੀਮੈਂਟ ਕਰ ਰਹੇ ਹੋ। ਤੇ ਹੁਣ ਵੀ ਅੱਜ ਤੱਕ ਜਿਹੜਾ ਡੈਫ ਦੇ ਪ੍ਰੋਬਲਮ ਆਉਂਦੇ ਰਹਿੰਦੇ ਨੇ, ਉਹ ਸਾਰਾ ਜਿਹੜਾ ਕੰਮ ਹੋਇਆ ਪਿਛਲੇ 20, 25, 30 ਸਾਲਾਂ ਦਾ, ਉਹ ਬੇਸਿਕਲੀ ਫਿਨਿਸ਼ ਹੋ ਜਾਣਾ। ਉਹ ਬਿੱਲ 'ਚ ਕੀ ਕਹਿੰਦੇ ਨੇ ਕਿ ਜਿਹੜੇ ਪ੍ਰਪੋਜ਼ਡ ਐਕਟ ਨੇ, ਉਹਨਾਂ 'ਚ ਪਹਿਲਾ ਹੈਗਾ ਕਿ ਜਿਹੜਾ ਮੈਂਡੇਟ ਆ, ਉਹ ਐਮਿਸ਼ਨ ਕੰਟਰੋਲ ਦਾ ਖਤਮ ਕਰ ਦਿੱਤਾ ਜਾਏ। ਇਹਦਾ ਮਕਸਦ ਹੈ ਕਿ ਜਿਹੜੇ ਕੰਪਨੀਆਂ ਲਾਂਦੀਆਂ ਨੇ ਐਮਿਸ਼ਨ ਕੰਟਰੋਲ ਡਿਵਾਈਸਿਸ ਜਾਂ ਗਵਰਨਮੈਂਟ ਉਹਨੂੰ ਇਨਫੋਰਸਮੈਂਟ ਕਰਦੀ ਹੈ, ਉਹਨੂੰ ਖਤਮ ਕਰ ਦਿੱਤਾ ਜਾਏ। ਦੂਸਰਾ ਹੈਗਾ ਕਿ EPA ਦੀ ਜਿਹੜੀ ਇਨਫੋਰਸਮੈਂਟ ਪਾਵਰ ਆ, ਉਹਨੂੰ ਖਤਮ ਕਰ ਦਿੱਤਾ ਜਾਏ, ਯਾਨੀ ਉਹਨੂੰ ਰੈਗੂਲੇਟ ਨਾ ਕੀਤਾ ਜਾਏ। ਤੀਸਰਾ ਹੈ ਕਿ ਜਿਹੜੇ ਇੰਡੀਵਿਜੂਅਲ ਨੇ, ਜਿਹੜੇ ਲੋਕ ਨੇ ਜਿਨ੍ਹਾਂ ਨੇ ਇਹ ਗਲਤੀਆਂ ਕੀਤੀਆਂ ਤੇ ਉਹ ਫੜੇ ਗਏ ਤੇ ਉਹਨਾਂ ਦੇ ਖਿਲਾਫ ਮੁਕੱਦਮੇ ਚੱਲਦੇ ਆ, ਸਜ਼ਾਵਾਂ ਚੱਲਦੀਆਂ, ਉਹਨੂੰ ਡ੍ਰੌਪ ਆਊਟ ਕਰ ਦਿੱਤਾ ਜਾਏ। ਤੇ ਇਹ ਮਤਲਬ ਇਹ ਬਿੱਲ ਤੇ ਪਾ ਦਿੱਤਾ ਹੈ ਤੇ ਬਿੱਲ ਲੱਗਾ ਹੈ ਆਲਰੇਡੀ ਤੇ ਇਹਦੇ ਤੇ ਹੁਣ ਪ੍ਰੋਸੈਸ ਹੋਣਾ ਹੈ। ਤੇ ਇਹ ਬਹੁਤ ਵੱਡੀ ਖਬਰ ਹੈ ਕਿ ਇਦਾਂ ਦਾ ਬਿੱਲ ਵੀ ਜਿਹੜਾ ਮੇਰੇ ਆਪਣੇ ਮਾਈਂਡ 'ਚ ਹੈਗਾ ਕਿ ਇਦਾਂ ਦਾ ਬਿੱਲ ਵੀ ਪੇਸ਼ ਕੀਤਾ ਜਾ ਸਕਦਾ ਹੈਗਾ। ਇਹ ਬਹੁਤ ਵੱਡੀ ਖਬਰ ਹੈ ਕਿਉਂਕਿ ਜਿੰਨਾ ਵੀ ਟਰੱਕਿੰਗ ਇੰਡਸਟਰੀ 'ਚ ਵੀ ਤੇ ਪਿੱਛੇ 25-30 ਸਾਲਾਂ ਦਾ ਕੰਮ ਹੋਇਆ ਹੈ ਐਮਿਸ਼ਨ ਕੰਟਰੋਲ ਦਾ, ਤੇ ਉਹ ਸਾਰਾ ਦਾ ਸਾਰਾ ਖਤਮ ਹੋ ਜਾਣਾ, ਜਿਹੜਾ ਪੋਸਿਬਿਲਿਟੀ ਮੇਰੇ ਖਿਆਲ 'ਚ ਬਹੁਤ ਘੱਟ ਹੈ ਜੀ।
ਸੈਯਦ ਭਾਜੀ, ਜਿੱਦਾਂ ਆਪਾਂ ਟਰੱਕਾਂ ਦੇ ਰਿਲੇਟਡ ਗੱਲਾਂ ਬਾਤਾਂ ਕਰਦੇ ਰਹਿੰਦੇ ਆ, ਜੋ ਨਾਨ ਡੋਮੋਸਾਈਡ ਨੂੰ ਲੈ ਕੇ ਚੱਲ ਰਿਹਾ ਹੈਗਾ, ਜਿਸ ਤਰੀਕੇ ਦੇ ਨਾਲ ਸਾਡੇ ਟਰੱਕ ਵਾਲੇ ਵੀਰ ਘਰੇ ਬਹਿ ਗਏ ਹੋਏ ਨੇ, ਬਹੁਤੇ ਜਿਹੜੇ ਆ ਕੰਮਾਂ ਕਾਰਾਂ ਤੇ ਨਹੀਂ ਜਾ ਰਹੇ ਹੈਗੇ, ਇੰਡਸਟਰੀ ਦੇ ਵਿੱਚ ਆਸਾਰ ਤਾਂ ਹੈਗੇ ਨੇ ਕਿ ਕੰਮਕਾਰ ਵਧੂਗਾ, ਪਰ ਉਸ ਤਰੀਕੇ ਦੇ ਨਾਲ ਹਜੇ ਵੱਧ ਨਹੀਂ ਪਾ ਰਿਹਾ ਹੈਗਾ। ਤੇ ਜਦੋਂ ਆਪਾਂ ਟਰੱਕਾਂ ਵਾਲੇ ਵੀਰਾਂ ਦੇ ਨਾਲ ਗੱਲ ਕਰਦੇ ਨੇ, ਉਹ ਕਹਿੰਦੇ ਵੀ ਜੇਕਰ ਤਾਂ ਡੈਫ ਨੂੰ ਕੱਢ ਦਿੱਤਾ ਜਾਵੇ ਤਾਂ ਫਿਰ ਤੇ ਟਰੱਕ ਦੇ ਵਿੱਚ ਰੌਲਾ ਹੀ ਕੋਈ ਨਹੀਂ ਰਹਿ ਜਾਂਦਾ, ਆ ਜਿਹੜੀ ਰਿਪੇਅਰ ਆ ਉਹ ਬਹੁਤ ਘੱਟ ਜਾਂਦੀ ਹੈਗੀ ਹੈ। ਤੇ ਤੁਹਾਨੂੰ ਲੱਗਦਾ ਨਹੀਂ ਹੈ ਕਿ ਇਹ ਕੁਛ ਨਾ ਕੁਛ ਰਾਹਤ ਦੇ ਸਕਦੇ ਆ, ਜਿਸ ਤਰੀਕੇ ਦੇ ਨਾਲ ਕੜਿੱਕੇ ਦੇ ਵਿੱਚ ਲਏ ਹੈਗੇ ਨੇ ਟਰੱਕ ਵਾਲੇ ਡਰਾਈਵਰ ਇਹਦੇ ਡੈਫ ਦੇ ਰਿਲੇਟਡ?
ਦੇਖੋ, ਉਹਦਾ ਜਿਹੜਾ ਐਨਵਾਇਰਮੈਂਟਲ ਪੋਲੂਸ਼ਨ ਹੈ ਨਾ, ਉਹਦਾ ਜਿਹੜਾ ਇੰਪੈਕਟ ਆ ਉਹ ਬਹੁਤ ਜ਼ਿਆਦਾ। ਐਗਜ਼ਾਮਪਲ ਦੇ ਰਿਹਾ, ਜਿਵੇਂ ਆਪਾਂ ਵੀ ਡੈਫ ਕਲੀਨਿੰਗ ਕਰਦੇ ਆ ਤੇ ਜਦੋਂ ਆਪਾਂ ਸਟੱਡੀ ਕੀਤਾ ਡੈਫ ਕਲੀਨਿੰਗ ਨੂੰ, ਤੇ ਖਾਲੀ ਡੀਜ਼ਲ ਜਿਹੜੇ ਇਹਦੇ ਚ ਐਸ਼ ਨਹੀਂ ਹੁੰਦੀ, ਸ਼ੂਟ ਵੀ ਹੁੰਦਾ। ਸ਼ੂਟ ਦਾ ਮਕਸਦ ਹੈ ਜਿਹੜੇ ਮੈਟਲ ਸ਼ੇਵਿੰਗ ਹੁੰਦੀ ਆ, ਕੱਚਾ ਧੂੰਆਂ ਜਿਹਨੂੰ ਤੁਸੀਂ ਕਹਿ ਸਕਦੇ ਹੋ, ਉਹ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਹਾਰਮਫੁਲ ਨੇ। ਸਪੈਸ਼ਲੀ ਜੇ ਆਪਾਂ ਦੇਖਿਆ ਜਾਏ, ਸਾਡੇ ਕੰਟਰੀਆਂ 'ਚ ਜਾਓ ਤੇ ਸਮੋਕ ਹੋ ਜਾਂਦੀ ਆ। ਤੁਹਾਨੂੰ ਪਤਾ ਸਮੋਕ 'ਚ ਜਿਹੜਾ ਸਪੈਸ਼ਲੀ, ਜੇ ਮੈਂ ਗਲਤ ਨਹੀਂ ਕਹਿ ਰਿਹਾ, ਵਿੰਟਰ 'ਚ ਹੁੰਦੀ ਆ, ਜਦੋਂ ਉਹ ਫਸਲਾਂ ਨੂੰ ਅੱਗ ਲਾਉਂਦੇ ਨੇ ਖਤਮ ਕਰਨ ਵਾਸਤੇ ਤੇ ਨਾਲ ਪੋਲੂਸ਼ਨ ਹੈਗੀ, ਤੇ ਲੋਕਾਂ ਦਾ ਸਾਹ ਲੈਣਾ ਵੀ ਮਤਲਬ ਇੰਪੋਸੀਬਲ ਹੋ ਜਾਂਦਾ ਹੈ। ਤੇ ਇਹ ਤੇ ਇੰਪੋਸੀਬਲ ਹੀ ਗੱਲ ਹੈਗਾ ਕਿ EPA ਜਿਹੜਾ ਉਹਨੂੰ ਡਿਲੀਟ ਕਰ ਦੇ, ਮਤਲਬ ਇਹ ਹੋ ਹੀ ਨਹੀਂ ਸਕਦਾ।
ਪਰ ਚੱਕਰ ਇਹ ਨਾ ਸੈਯਦ ਭਾਜੀ, ਮਾਫ ਕਰਿਓ ਤੁਹਾਨੂੰ ਮੈਂ ਰੋਕ ਦਿੰਦਾ। ਦੇਖੋ, ਜੇਕਰ ਬਿੱਲ ਨੂੰ ਗਾਂਹ ਵਧਣ ਦੇ ਲਈ ਗੱਲ ਕੀਤੀ ਜਾ ਰਹੀ ਹੈ, ਬਿੱਲ ਨੂੰ ਜਿਹੜਾ ਤੋਰਿਆ ਗਿਆ ਅਗਲੇ ਵਾਲੇ ਪਾਸੇ ਪਾਸ ਕਰਾਉਣ ਦੇ ਲਈ, ਤੇ ਕੁਛ ਨਾ ਕੁਛ ਤਾਂ ਕਿਤੇ ਨਾ ਕਿਤੇ ਤਾਂ ਚਰਚਾ ਹੋਈ ਹੋਊਗੀ ਇਸ ਦੇ ਰਿਲੇਟਡ, ਜਿਹਦਾ ਕਰਕੇ ਬਿੱਲ ਪਾਸ ਕਰਨ ਦੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਜਾਂ ਬਿੱਲ ਪੇਸ਼ ਕਰਨ ਦੀ, ਮਾਫ ਕਰਨਾ, ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ।
ਜੀ, ਬਿਲਕੁਲ। ਹੁਣ ਬਿੱਲ ਪੇਸ਼ ਹੋਣਾ, ਉਹਦੇ ਤੇ ਡਿਸਕਸ਼ਨ ਹੋਣਾ, ਉਹਨੂੰ ਪ੍ਰੋਸੈਸ ਕਰਨਾ ਉਹ ਹੋਰ ਗੱਲ ਆ, ਇਹਨਾਂ ਨੂੰ ਡ੍ਰੌਪ ਕਰਨਾ ਇਹ ਹੋਰ ਗੱਲ ਆ। ਜਿਵੇਂ ਆਪਾਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਜਿਹੜੀ ਹੈ ਨਾ ਹਿਊਮਨ ਹੈਲਥ ਹੈਗੀ। ਜੇ ਹੈਲਥ ਦੇ ਉੱਤੇ ਕੰਪਰੋਮਾਈਜ਼, ਤੁਹਾਨੂੰ ਪਤਾ ਇਹ ਕੰਟਰੀਆਂ 'ਚ ਕਦੀ ਨਹੀਂ ਹੋਏਗਾ। ਹੁਣ ਛੋਟੀ ਜਿਹੀ ਗੱਲ ਆ, ਜਦੋਂ ਆਇਲ ਆਪਾਂ ਡਿਸਪੋਜ਼ ਕਰਦੇ ਆ, ਉਹ ਸਾਨੂੰ ਕਹਿੰਦੇ ਨੇ ਸਾਨੂੰ ਪੂਰੀ ਰਸੀਦ ਦਿਓ ਕਿ ਆਇਲ ਜਿਹੜਾ ਪੁਰਾਣਾ ਕਿੱਧਰ
ਪਰ ਆਪਾਂ ਇੱਕ ਚੀਜ਼ ਨਾ ਨਾ ਭੁੱਲੀਏ ਸਰ, ਦੇਖੋ ਇੱਕ ਤਾਂ ਹੈਗਾ ਕੈਲੀਫੋਰਨੀਆ ਦੇ ਵਿੱਚ ਔਰ ਦੂਜੀਆਂ ਸਟੇਟਾਂ ਦੇ ਵਿੱਚ ਰਾਹਤ ਹੈਗੀ ਆ, ਉੱਥੇ ਤੁਸੀਂ ਚਲਾ ਸਕਦੇ ਆ, ਇਹ ਵੀ ਚੀਜ਼ ਤਾਂ ਹੈਗੀ ਨਾ।
ਜੀ, ਉਹ ਇਨਫੋਰਸ ਨਹੀਂ ਹੋਇਆ, ਰਾਹਤ ਨਹੀਂ ਹੈਗੀ, ਇਨਫੋਰਸ ਨਹੀਂ ਹੋਇਆ। ਜਦੋਂ ਉਹਨਾਂ ਨੇ ਵੀ ਇਨਫੋਰਸ ਕਰ ਲੈਣਾ ਸਲੋ ਸਲੋ। ਦੇਖੋ, ਪਹਿਲਾਂ ਕੈਲੀਫੋਰਨੀਆ ਦੇ ਸਟੈਂਡਰਡ ਜਿਹੜੇ ਨਾ, ਜਦੋਂ ਐਮਿਸ਼ਨ ਕੰਟਰੋਲ ਆਇਆ ਸੀ, ਸਭ ਤੋਂ ਪਹਿਲਾਂ ਕੈਲੀਫੋਰਨੀਆ ਨੇ ਇਸ ਵਾਸਤੇ ਲਾਇਆ ਸੀ, ਕੈਲੀਫੋਰਨੀਆ ਉਹਦੇ ਬਗੈਰ ਰਹਿ ਨਹੀਂ ਸਕਦਾ। ਜੇ ਕੈਲੀਫੋਰਨੀਆ ਇਹ ਐਮਿਸ਼ਨ ਕੰਟਰੋਲ ਨਾ ਪਾਵੇ, ਫੋਰ ਐਗਜ਼ਾਮਪਲ ਦੇ ਰਿਹਾ, ਆਪਾਂ ਬੇਕਰਫੀਲਡ, ਸੈਕਰਾਮੈਂਟੋ ਇਹਦੇ ਵੈਲੀ ਦੀ ਗੱਲ ਕਰਦੇ ਹਾਂ, ਇਸ ਵੈਲੀ 'ਚ ਬਾਰਿਸ਼ ਬਹੁਤ ਘੱਟ ਹੁੰਦੀ ਆ। ਜੇ ਐਮਿਸ਼ਨ ਕੰਟਰੋਲ ਨਾ ਲਾਵੇ, ਪੂਰਾ ਆਲਮੋਸਟ ਸਾਲ ਬਾਰਿਸ਼ ਨਹੀਂ ਹੁੰਦੀ, ਖਾਲੀ ਵਿੰਟਰ 'ਚ ਹੁੰਦੀ ਆ, ਮੈਂ ਬੇਕਰਫੀਲਡ ਦੀ ਗੱਲ ਕਰਦਾ, ਤੇ ਇਹ ਤੇ ਫਿਰ ਇੱਧਰ ਸਾਹ ਲੈਣਾ ਵੀ ਤੁਹਾਨੂੰ ਮੁਸ਼ਕਿਲ ਹੋ ਜਾਏ। ਤੁਹਾਨੂੰ ਪਤਾ ਵੈਲੀ ਫੀਵਰ ਵੀ ਹੈਗਾ, ਹੋਰ ਬਹੁਤ ਬਿਮਾਰੀਆਂ ਨੇ ਇੱਧਰ ਜਿਹੜੀ ਏਅਰਬੋਰਨ ਬਿਮਾਰੀਆਂ ਨੇ, ਤੇ ਜੇ ਇਹਦਾ ਐਮਿਸ਼ਨ ਕੰਟਰੋਲ ਨਾ ਕੀਤਾ ਜਾਏ ਤੇ ਤੁਸੀਂ ਸਾਹ ਨਹੀਂ ਲੈ ਸਕਦੇ। ਸਮਝੋ ਜਿਵੇਂ ਆਪਾਂ ਗੱਲ ਕਰਦੇ ਦਿੱਲੀ ਦੀ ਹਵਾ ਜਿਵੇਂ ਹੋ ਜਾ, ਦਿੱਲੀ ਦੀ ਜਿਹੜੀ ਏਅਰ ਪੋਲੂਸ਼ਨ ਹੋ ਜਾਂਦੀ ਆ ਜਾਂ ਲਾਹੌਰ ਦੀ ਏਅਰ ਪੋਲੂਸ਼ਨ ਹੋ ਜਾਂਦੀ, ਲੋਕੀ ਸਾਹ ਨਹੀਂ ਲੈ ਸਕਦੇ, ਗਵਰਨਮੈਂਟ ਨੂੰ ਛੁੱਟੀ ਕਰਨੀ ਪੈਂਦੀ ਹੈ ਦੋ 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 ਤਿੰਨ ਤਿੰਨ ਦਿਨ। ਉਹੀ ਸੇਮ ਸਿਚੁਏਸ਼ਨ ਇੱਧਰ ਹੋ ਜਾਏ ਤੇ ਵਰਸ ਹੋਏ, ਕਿਉਂਕਿ ਪਰ ਕਹਿਣ ਦਾ ਮਕਸਦ ਬਾਕੀ ਜਿਹੜੇ ਸਟੇਟਾਂ ਨੇ ਉਹਨਾਂ ਤੇ ਬਾਰਿਸ਼ ਹੁੰਦੀ ਆ, ਹੋਰ ਕੋਈ ਐਨਵਾਇਰਮੈਂਟ ਉਹਨਾਂ ਦੇ ਥੋੜਾ ਜਿਹਾ ਘੱਟ ਉਹਨਾਂ ਦੇ ਇਨਫੋਰਮੈਂਟ ਹੈ, ਬਟ ਇਹ ਲਾਗੂ ਨੇ ਸਾਰੀ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਜਿਹੜੇ ਟੈਕਸਸ ਆ ਉਧਰ ਇਹ ਲਾਗੂ ਨਹੀਂ ਹੈਗੇ, ਲਾਗੂ ਹੈਗੇ, ਉਹਨਾਂ ਦੀ ਇਨਫੋਰਸਮੈਂਟ ਨਹੀਂ ਹੁੰਦੀ। ਤੇ ਇਹ ਚੀਜ਼ਾਂ ਜਿਹੜੀਆਂ ਨੇ ਹੁਣ ਡਿਸਕਸ ਹੋਣਗੀਆਂ, ਸਾਹਮਣੇ ਆਉਣਗੀਆਂ। ਬਾਕੀ ਜਦੋਂ ਆਪਾਂ ਗੱਲ ਕਰਦੇ ਹਾਂ ਨਾਨ ਡੋਮਿਸਾਈਲ ਦੀ, ਉਹ ਤੇ ਉਹਨਾਂ ਤੇ ਕੋਈ ਰਾਹਤ ਨਹੀਂ ਦਿੱਤੀ ਉਹਨਾਂ ਨੇ ਜੀ, ਹੋਰ ਵੀ ਉਹਨਾਂ ਨੇ ਟਾਈਟ ਕਰ ਦਿੱਤਾ। ਤੁਹਾਨੂੰ ਪਤਾ ਹੈ ਜਿਵੇਂ ਗੱਲ ਕਰਦੇ ਹਾਂ ਮੈਡੀਕਲ, ਜਿਨ੍ਹਾਂ ਮੁੰਡਿਆਂ ਦੇ ਡਰਿਊ ਆ ਰਹੇ ਆ ਜਾਂ ਆਪਣੇ ਭੈਣਾਂ ਦੇ ਡਰਿਊ ਆ ਰਹੇ ਨੇ, ਉਹ ਮੈਡੀਕਲ ਜਿਹੜੇ ਨੇ ਉਹ ਐਕਸੈਪਟ ਨਹੀਂ ਹੋ ਰਹੇ ਈਵਨ ਕੈਲੀਫੋਰਨੀਆ 'ਚ। ਤੇ ਇੰਸਟੈਡ ਆਫ ਜਿਨ੍ਹਾਂ ਦੇ 2-2 ਸਾਲ ਦੇ ਰਹਿੰਦੇ ਸੀ, ਉਹਨਾਂ ਨੂੰ ਆਲਰੇਡੀ ਮੈਡੀਕਲ ਜਦੋਂ ਉਹ ਅਪਲੋਡ ਹੀ ਨਹੀਂ ਕਰ ਸਕਦੇ ਤੇ ਆਟੋਮੈਟਿਕਲੀ ਉਹਨਾਂ ਦਾ ਜਿਹੜਾ ਲਾਇਸੈਂਸ ਆ ਡੀਗ੍ਰੇਡ ਹੋ ਜਾਂਦਾ, ਮਤਲਬ CDL ਤੋਂ ਡੀਗ੍ਰੇਡ ਹੋ ਕੇ ਰੈਗੂਲਰ ਲਾਇਸੈਂਸ ਬਣ ਜਾਂਦਾ।
ਹੁਣ ਜਿਹੜਾ ਬਿੱਲ ਇਹਨਾਂ ਨੇ ਪੇਸ਼ ਕੀਤਾ ਸੈਯਦ ਭਾਜੀ, ਇਹਦੇ ਵਿੱਚ ਇਹਨਾਂ ਨੇ ਇਹ ਕਿਹਾ ਕਿ ਇਹਦੇ ਵਿੱਚ ਮਤਲਬ ਸਜ਼ਾ ਨਾ ਦਿੱਤੀ ਜਾਵੇ ਜੇਕਰ ਕੋਈ ਇਹਨੂੰ ਕਢਾ ਦਿੰਦਾ ਹੈਗਾ, ਤਾਂ ਮਤਲਬ ਟਿਕਟ ਵਗੈਰਾ ਨਾ ਦਿੱਤੀ ਜਾਵੇ।
ਜੀ, ਉਹਨਾਂ ਨੇ ਪਹਿਲੀ ਗੱਲ ਕੀਤੀ ਕਿ ਇਹਨੂੰ ਡ੍ਰੌਪ ਕਰ ਦਿੱਤਾ ਜਾਏ।
ਠੀਕ ਹੈ।
ਤੇ ਉਹ ਤੇ ਮੇਰਾ ਖਿਆਲ ਹੋਣਾ ਨਹੀਂ। ਦੂਸਰੀ ਗੱਲ ਕੀਤੀ ਆ ਕਿ ਜਿਹੜਾ ਇੰਡੀਵਿਜੂਅਲ ਜਿਹੜੀ ਇਹਨੂੰ ਇਨਫੋਰਸਮੈਂਟ ਨਾ ਕੀਤੀ ਜਾਏ, ਉਹ ਇਨਫੋਰਸਮੈਂਟ ਨਾ ਕੀਤਾ ਜਾਏ, ਉਹਨੂੰ ਹੋ ਸਕਦਾ ਰਿਲੈਕਸੇਸ਼ਨ ਮਿਲ ਜਾਏ ਫॉर ਟਾਈਮ ਬੀਇੰਗ, ਪਰ ਉਹਦੇ ਵੀ ਚਾਂਸਸ ਘੱਟ ਨੇ। ਤੀਸਰੀ ਹੈਗੀ ਕਿ ਜਿਹੜੇ ਲੋਕਾਂ ਨੇ ਗਲਤ ਕੀਤੀ ਹੈ ਤੇ ਫੜੇ ਗਏ ਨੇ ਤੇ ਉਹਨਾਂ ਦੇ ਜਿਹੜਾ ਪ੍ਰੋਸੀਕਿਊਸ਼ਨ ਹੋਈ ਆ ਉਹਨੂੰ ਡ੍ਰੌਪ ਕਰ ਦਿੱਤਾ ਜਾਏ, ਯਾਨੀ ਜਿਹਨੂੰ ਸਜ਼ਾਵਾਂ ਹੋਈਆਂ, ਜੁਰਮਾਨੇ ਹੋਏ ਜਾਂ ਜਿਹੜਾ ਵੀ ਉਹਨਾਂ ਦਾ ਪ੍ਰੋਸੈਸ ਹੋਇਆ ਉਹਨੂੰ ਡ੍ਰੌਪ ਕਰ ਦਿੱਤਾ ਜਾਏ। ਉਹ ਸ਼ਾਇਦ ਉਹਦੇ 'ਚ ਥੋੜੀ ਬਹੁਤ ਰਿਲੈਕਸੇਸ਼ਨ ਮਿਲ ਜਾਏ, ਕਿਉਂਕਿ ਐਂਡ ਆਫ ਦਾ ਡੇ ਦੇਖੋ ਗਲਤੀ ਸਭ ਤੋਂ ਹੁੰਦੀ ਆ, ਲਾਅ ਜਿਹੜਾ ਹੈ ਉਹ ਹੁੰਦਾ ਹੈ ਚੀਜ਼ਾਂ ਨੂੰ ਇੰਪਲੀਮੈਂਟ ਕਰਨ ਵਾਸਤੇ, ਠੀਕ ਕਰਨ ਵਾਸਤੇ, ਤੇ ਉਹਦੇ 'ਚ ਸ਼ਾਇਦ ਥੋੜੀ ਬਹੁਤ ਰਾਹਤ ਮਿਲ ਜਾਏ। ਪਰ ਓਵਰਆਲ ਜਦੋਂ ਆਪਾਂ ਦੇਖਿਆ ਜਾਏ ਜਿਹੜਾ EPA standards ਨੇ ਇਹ ਬਹੁਤ ਜ਼ਿਆਦਾ ਟਾਈਮਲੀ ਪ੍ਰੋਸੈਸ ਨੂੰ ਲਾ ਕੇ ਇੰਪਲੀਮੈਂਟ ਕੀਤੇ ਗਏ ਨੇ। ਆਪਾਂ ਨੂੰ ਯਾਦ ਹੋਣਾ ਪਹਿਲਾਂ ਧੂੰਏਂ ਵਾਲੇ ਟਰੱਕ ਚੱਲਦੇ ਸੀ, ਜਦੋਂ ਟਰੱਕ ਜਾਂਦਾ ਸੀ ਲਾਰੀਆਂ ਜਿਹਨੂੰ ਕਹਿੰਦੇ ਲਾਰੀਆਂ ਜਾਂਦੀ ਸੀ, ਪੂਰਾ ਦਾ ਪੂਰਾ ਸੜਕ ਤੇ ਧੂੰਆਂ ਧੂੰਆਂ ਹੋ ਜਾਂਦਾ ਸੀ। ਹੁਣ ਇਹ ਚੀਜ਼ਾਂ ਨਹੀਂ ਹੈਗੀਆਂ ਆਪਣੇ ਇੱਧਰ ਆਪਣੇ ਕੰਟਰੀਆਂ ਦੇ ਵਿੱਚ।
ਜੀ ਜੀ।
ਹਾਂ, ਪਰ ਉਹ ਬਿੱਲ ਪੇਸ਼ ਕੀਤਾ ਗਿਆ ਤਾਂ ਆਪਾਂ ਖਬਰ ਸੀਗੀ ਤਾਂ ਆਪਾਂ ਜ਼ਰੂਰ ਸਾਂਝੀ ਕਰਨੀ ਚਾਹੁੰਦੇ ਹਾਂ।
ਬਿਲਕੁਲ ਜੀ ਦਰਸ਼ਕੋ, ਔਰ ਜਿੰਨੇ ਵੀ ਸਾਡੇ ਟਰੱਕ ਵਾਲੇ ਵੀਰ ਸਾਨੂੰ ਵੱਡੀ ਪੱਧਰ ਤੇ ਸੁਣਦੇ ਨੇ ਅਮਰੀਕਾ ਦੇ ਵਿੱਚ, ਅਸੀਂ ਧੰਨਵਾਦ ਵੀ ਕਰਦੇ ਹਾਂ। ਜੇਕਰ ਤੁਹਾਡੀ ਕੋਈ ਵੀ ਪ੍ਰੋਗਰਾਮ ਦੇ ਮੁਤੱਲਕ, ਖਬਰ ਦੇ ਮੁਤੱਲਕ ਕੋਈ ਟਿੱਪਣੀ ਹੁੰਦੀ ਹੈ ਤਾਂ ਸ਼ੁੱਧ ਤੇ ਸਰਲ ਭਾਸ਼ਾ ਦੇ ਵਿੱਚ ਆਪਣੀ ਟਿੱਪਣੀ ਸਾਡੇ ਤੱਕ ਜ਼ਰੂਰ ਪਹੁੰਚਾਇਆ ਕਰੋ। ਅਸੀਂ ਤੁਹਾਡੀ ਟਿੱਪਣੀ ਤੇ ਵੀ ਵਿਚਾਰ ਵਟਾਂਦਰਾ ਕਰਿਆ ਕਰਾਂਗੇ ਆਉਣ ਵਾਲੇ ਪ੍ਰੋਗਰਾਮ ਦੇ ਵਿੱਚ, ਆਉਣ ਵਾਲੀ ਖਬਰਾਂ ਦੇ ਵਿੱਚ। ਔਰ ਬਾਕੀ ਇਸ ਖਬਰ ਦੇ ਮੁਤੱਲਕ ਤੁਹਾਡੇ ਕੀ ਸੁਝਾਅ ਹੈਗੇ ਨੇ, ਤੁਸੀਂ ਜ਼ਰੂਰ ਸਾਡੇ ਤੱਕ ਪਹੁੰਚਾਇਓ। ਔਰ ਆਸ ਤੇ ਉਮੀਦ ਕਰਦੇ ਹਾਂ ਕਿ ਚਲੋ ਟਰੱਕਾਂ ਵਾਲੇ ਵੀਰਾਂ ਨੂੰ, ਸਾਡਿਆਂ ਨੂੰ ਥੋੜ੍ਹੀ ਜਿਹੀ ਰਾਹਤ ਮਿਲੇ, ਜਿਸ ਤਰੀਕੇ ਨਾਲ ਸਕੰਜਾ ਕੱਸਣ ਦੀ ਕੋਸ਼ਿਸ਼ ਜਿਹੜੀ ਟਰੰਪ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਹੈਗੀ ਆ। ਸੈਯਦ ਭਾਜੀ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਆ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੀਆਂ, ਧੰਨਵਾਦ ਤੁਹਾਡਾ।
ਜੀ, ਬਹੁਤ ਬਹੁਤ ਸ਼ੁਕਰੀਆ। ਤੇ ਨਾਲ ਨਾਲ ਮੈਂ ਇਹ ਵੀ ਦੱਸਾਂਗਾ, ਤੁਹਾਡੇ ਜਿਹੜੇ ਨੇ ਫਾਲੋਅਰ Prime Punjab TV ਦੇ ਕੈਨੇਡਾ 'ਚ ਬਹੁਤ ਨੇ ਜੀ। ਸਾਨੂੰ ਕੈਨੇਡਾ ਤੇ ਬਹੁਤ ਕਾਲਾਂ ਆਉਂਦੀਆਂ, ਕੈਲਗਰੀ ਤੋਂ ਕਾਲਾਂ ਆਉਂਦੀਆਂ, BC ਤੋਂ ਕਾਲਾਂ ਆਉਂਦੀਆਂ, ਤੇ US ਤੇ ਕੈਨੇਡਾ ਸਭ ਲਿਸਨਰ ਨੂੰ thank you so much ਜੀ।
Thank you sir.